ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੇ ਹਾਂ ਤੁਹਾਡਾ Dhaliwal boutique ਪਿੰਡ Bhaini Jassa ਦੇ ਚੈਨਲ ਤੇ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਜੋ ਵੀ ਭੈਣ ਭਰਾ ਚੈਨਲ ਤੇ ਨਵੇਂ ਨੇ, ਪਲੀਜ਼ ਚੈਨਲ ਨੂੰ ਨਾ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਤਾਂ ਕਿ ਆਉਣ ਵਾਲੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਆ ਜਿਹੜੀ ਉਹ ਤੁਹਾਡੇ ਕੋਲੇ ਪਹੁੰਚ ਸਕੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ, ਤਾਂ ਕਿ ਕੋਈ ਵੀ ਸੂਟ ਦਾ ਡਿਜ਼ਾਈਨ ਆ ਜਿਹੜਾ ਉਹ ਤੁਹਾਡੇ ਦੇਖਣ ਕਨੀਓ ਰਹੇ ਨਾ, ਕੋਈ ਵੀ ਡਿਜ਼ਾਈਨ ਆ ਜਿਹੜਾ ਉਹ ਮਿਸ ਨਾ ਹੋ ਸਕੇ। ਐਂਡ ਤੱਕ ਵੀਡੀਓ ਆ ਜਿਹੜੀ ਜ਼ਰੂਰ ਦੇਖਿਆ ਕਰੋ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਜਿਹੜੇ ਅੱਜ ਵਾਲੇ ਸੂਟ ਲੈ ਕੇ ਆਏ ਆ ਅਸੀਂ ਤੁਹਾਡੇ ਵਾਸਤੇ, ਇਹ ਸੂਟ ਕੁਛ Ramtex ਦੇ ਰਹਿਣਗੇ, ਕੁਛ ਬਿਨਾਂ Ramtex ਤੋਂ ਰਹਿਣਗੇ, ਠੀਕ ਹੈ ਜੀ। ਜਿਹੜੇ Ramtex ਦੇ ਹੋਣਗੇ ਉਹ ਅਸੀਂ ਤੁਹਾਨੂੰ ਤੁਹਾਨੂੰ ਨਾਲ ਦੀ ਨਾਲ ਅਸੀਂ ਦੱਸਾਂਗੇ ਉਹਨਾਂ ਦੀ। ਵੈਸੇ Ramtex ਦੇ ਕੱਪੜੇ ਦੀ ਤਾਂ ਤੁਹਾਨੂੰ ਸਾਰਿਆਂ ਨੂੰ ਹੀ ਪਤਾ ਵੀ ਕੋਈ ਕੰਪਲੇਨ ਨਹੀਂ ਹੁੰਦੀ ਹੈਗੀ, ਇਹ ਤਾਂ ਆਪਾਂ ਨੂੰ ਸਾਰਿਆਂ ਨੂੰ ਹੀ ਪਤਾ ਗਾ ਵੀ Ramtex ਦਾ ਜਿਹੜਾ ਕੱਪੜਾ ਹੁੰਦਾ ਬਸ ਓਕੇ ਰਿਪੋਰਟ ਹੁੰਦੀ ਆ ਉਹਦੀ। ਜਿਹੜਾ ਇਹ ਵਾਲਾ ਸੂਟ ਹੈਗਾ, ਇਹ ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋ, ਇਹ ਨਾਲ ਦੇ ਥ੍ਰੈਡ ਦੇ ਨਾਲ ਇਦਾਂ ਵਰਕ ਹੋਇਆ ਹੋਇਆ। ਜਿਹੜਾ ਇਹ ਵਾਲਾ ਹੈਗਾ, ਇੱਥੋਂ ਇਹ ਗਲੇ ਤੇ ਆ ਜਾਊਗਾ। ਇਹ ਆ ਤੁਸੀਂ ਚੈੱਕ ਕਰੋ, ਇਹ ਵਾਲਾ ਘੇਰੇ ਤੇ ਆ ਜਾਊ ਨੇੜਿਓਂ, ਦੇਖੋ ਤੁਸੀਂ ਨੇੜੇ ਤੋਂ। ਇਹ ਵਾਲਾ ਜਿਹੜਾ ਇਹ ਗਲੇ ਦੇ ਉੱਪਰ ਆ ਜਾਊਗਾ ਤੇ ਆਹ ਵਾਲੀਆਂ ਬਾਜੂ ਆ ਜਾਣਗੀਆਂ ਇਹਦੀਆਂ। ਆ ਤੁਸੀਂ ਚੈੱਕ ਕਰ ਸਕਦੇ ਹੋ ਵੀ ਔਰਗੈਂਜਾ ਲਗਾ ਕੇ ਆ ਜਿਹੜਾ ਇਹ ਬਾਜੂ ਦੇ ਉੱਪਰ ਵਰਕ ਕੀਤਾ ਹੋਇਆ ਹੈਗਾ। ਜਿਹੜਾ ਇਹ ਵਾਲਾ ਸੂਟ ਹੈਗਾ, ਇਹ ਆਪਾਂ ਕਹਿ ਸਕਦੇ ਹਾਂ ਜਿਵੇਂ ਲਾਈਟ ਯੈਲੋ ਜਿਹੇ ਕਲਰ ਦਾ ਸੂਟ ਆ, ਬਹੁਤ ਜ਼ਿਆਦਾ ਸੋਹਣਾ ਕਲਰ ਹੈ ਇਹਦਾ। ਔਰਗੈਂਜਾ ਦੀ ਸ਼ਰਟ ਰਹੇਗੀ, ਪਿਓਰ ਦੀ ਬਾਟਮ ਰਹੇਗੀ। ਆ ਦੇਖੋ, ਇਹ ਵਾਲਾ ਜਿਹੜਾ ਸੂਟ ਹੈ ਇਹ Ramtex ਦਾ ਰਹੇਗਾ ਜੀ। ਇਹ ਵਾਲਾ ਸੂਟ ਆ ਜਿਹੜਾ Ramtex ਦਾ ਰਹੇਗਾ। ਦੁਪੱਟਾ ਤੁਸੀਂ ਚੈੱਕ ਕਰ ਸਕਦੇ ਹੋ, ਪਿਓਰ ਔਰਗੈਂਜਾ ਦਾ ਹੀ ਦੁਪੱਟਾ ਰਹੇਗਾ।
ਇੱਦਾਂ ਲੈਸ ਦੇ ਨਾਲ ਫਿਨਿਸ਼ਿੰਗ ਆ, ਇੱਦਾਂ ਫੁੱਲ ਬਣੇ ਹੋਏ ਆ ਸਾਰੇ ਦੁਪੱਟੇ ਦੇ ਵਿੱਚ। ਜਿਹੜਾ ਇਹਦਾ ਪ੍ਰਾਈਸ ਆ ਉਹ ਸਿਰਫ ਪੈਂਤੀ ਸੌ ਰੁਪਏ ਰਹੇਗਾ। ਸ਼ਿਪਿੰਗ ਆ ਜਿਹੜੀ ਆਪਾਂ ਫ੍ਰੀ ਦੇਵਾਂਗੇ। ਪ੍ਰਾਈਸ ਆ ਜਿਹੜਾ ਉਹ ਪੈਂਤੀ ਸੌ ਰੁਪਏ ਰਹੇਗਾ, ਸ਼ਿਪਿੰਗ ਆ ਜਿਹੜੀ ਉਹ ਆਪਾਂ ਫ੍ਰੀ ਦੇਵਾਂਗੇ। ਲੈਮਨ ਜਿਹੇ ਕਲਰ ਦਾ ਸੂਟ ਆ ਇਹ। ਨੈਕਸਟ ਸੂਟ ਆ ਜਿਹੜਾ ਇਹ ਆਪਾਂ ਕੰਚਈ ਹਰਾ ਬੋਲ ਦਿੰਦੇ ਆ, ਉਦਾਂ ਦਾ ਕਲਰ ਆ, ਜਿਹਨੂੰ ਆਪਾਂ ਕੰਚਈ ਹਰਾ ਕਹਿੰਦੇ ਹੁੰਦੇ ਆ, ਇਹ ਉਦਾਂ ਦਾ। ਇਹ ਵੀ ਔਰਗੈਂਜਾ ਦੇ ਉੱਪਰ ਆ। ਇਹ ਤੁਸੀਂ ਨੇੜਿਓਂ ਜਿਹੜਾ ਉਹ ਚੈੱਕ ਕਰ ਸਕਦੇ ਹੋ। ਜਿਹੜੇ ਆਹ ਵਾਲਾ ਗਾ, ਇਹਦੇ ਵਿੱਚ ਨਿੱਕਾ ਨਿੱਕਾ ਇਦਾਂ ਵਰਕ ਹੋਇਆ ਹੋਇਆ। ਆਹ ਵਾਲਾ ਗਾ ਜਿਹੜਾ ਇਹ ਪੈਚ ਵਰਕ ਲਗਾਇਆ ਹੋਇਆ, ਇਹ ਵਾਲਾ ਸਾਰਾ ਪੈਚ ਵਰਕ ਹੋਇਆ ਹੋਇਆ। ਇਹ ਵਾਲਾ ਜਿਹੜਾ ਪ੍ਰਿੰਟ ਦੇ ਉੱਪਰ ਇਦਾਂ ਨੋਟ ਵਰਕ ਹੋਇਆ ਹੋਇਆ। ਇੱਕ ਫੁੱਲ ਇਹ ਵਾਲਾ ਆਊਗਾ, ਇੱਕ ਫੁੱਲ ਗਲੇ ਦੇ ਉੱਪਰ ਆਊਗਾ ਇੱਥੇ, ਇਹ ਵਾਲਾ ਗਲੇ ਦੇ ਉੱਪਰ ਆਊਗਾ, ਇਹ ਵਾਲਾ ਘੇਰਾ ਆ ਜਾਊਗਾ। ਸੇਮ ਇਹਦੀਆਂ ਸਲੀਵਸ ਆਉਣਗੀਆਂ, ਆਹ ਵਾਲੀਆਂ ਇਹਦੀਆਂ ਸਲੀਵਸ ਆ ਜਾਣਗੀਆਂ। ਸੇਮ ਇਹਦੀ ਐਦਾਂ ਬੈਕ ਆਊਗੀ। ਇਹ ਔਰਗੈਂਜਾ ਦਾ ਸੂਟ ਰਹੇਗਾ ਜੀ। ਇਹ ਵਾਲਾ ਸੂਟ ਵੀ ਆਪਣਾ Ramtex ਦਾ ਰਹੇਗਾ। ਆਹ ਦੇਖੋ ਜੀ, ਪ੍ਰੋਪਰ ਤੁਸੀਂ ਚੈੱਕ ਕਰ ਸਕਦੇ ਹੋ। ਇਹ ਵਾਲਾ ਸੂਟ ਆ ਜਿਹੜਾ Ramtex ਦਾ ਰਹੇਗਾ। ਜਿਹੜਾ ਦੁਪੱਟਾ ਗਾ ਉਹ ਵੀ ਸੇਮ ਰਹੇਗਾ। ਇੰਨ ਇੰਨੇ ਕੁ ਜ਼ਿਆਦਾ ਖੂਬਸੂਰਤ ਸੂਟ ਆ, ਬਹੁਤ ਜ਼ਿਆਦਾ। ਤੁਸੀਂ ਦੇਖੋ, ਵੱਡੇ ਫੁੱਲ ਆ ਜਿਹੜੇ ਉਹ ਇਦਾਂ ਕਾਰਨਰ ਤੇ ਬਣੇ ਹੋਏ ਆ, ਵਿਚਕਾਰ ਇਦਾਂ ਛੋਟੇ ਬਣੇ ਹੋਏ ਆ ਇਦਾਂ। ਫੇਰ ਸੈਂਟਰ ਦੇ ਵਿੱਚ ਇੱਕ ਵੱਡਾ ਫੁੱਲ ਆ ਜੂ, ਫੇਰ ਕਾਰਨਰ ਤੇ ਆ ਜੂ। ਬਾਕੀ ਇਹਨਾਂ ਦੀ ਲੈਂਥ ਹੈ ਜਿਹੜੀ ਉਹ ਪੂਰੀ ਫੁੱਲ ਹੁੰਦੀ ਆ। Ramtex ਦੇ ਕੱਪੜੇ ਦੀ ਤਾਂ ਕੋਈ ਕੰਪਲੇਨ ਹੀ ਨਹੀਂ ਹੁੰਦੀ ਹੈਗੀ। ਇਹ ਵਾਲੀ ਇਦਾਂ ਲੇਸ ਦਿੱਤੀ ਹੋਈ ਆ। ਜਿਹੜਾ ਇਹ ਸੂਟ ਦਾ ਪ੍ਰਾਈਸ ਆ ਇਹ ਵੀ ਪੈਂਤੀ ਸੌ ਰੁਪਏ ਦੇ ਵਿੱਚ ਰਹੇਗਾ। ਸ਼ਿਪਿੰਗ ਆ ਜਿਹੜੀ ਉਹ ਆਪਾਂ ਬਿਲਕੁਲ ਫ੍ਰੀ ਦੇਵਾਂਗੇ। ਜੇ ਕਿਸੇ ਵੀ ਭੈਣ ਨੂੰ ਇਹਨਾਂ ਸੂਟਾਂ ਦੇ ਵਿੱਚੋਂ ਕੋਈ ਵੀ ਸੂਟ ਪਸੰਦ ਹੋਵੇ ਤਾਂ ਸਕਰੀਨਸ਼ਾਟ ਲੈ ਕੇ ਤੁਸੀਂ ਮੇਰੇ ਦਿੱਤੇ ਹੋਏ ਨੰਬਰ ਦੇ ਉੱਪਰ WhatsApp ਦੇ ਉੱਪਰ ਨਾ ਮੈਸੇਜ ਆ ਜਿਹੜਾ ਉਹ ਕਰ ਸਕਦੇ ਹੋ।
ਨੈਕਸਟ ਸੂਟ ਆ ਜਿਹੜਾ, ਇਹ ਹੈਗਾ ਗਾ ਮਹਿੰਦੀ ਜਾਂ ਖਾਕੀ ਮਹਿੰਦੀ ਜਾਂ ਕਹਿ ਸਕਦੇ ਆ, ਪ੍ਰੋਪਰ ਮਹਿੰਦੀ ਨਹੀਂ ਹੈਗਾ। ਤੁਹਾਨੂੰ ਜਿਹੜਾ ਇਹਦਾ ਹੈਗਾ ਕਲਰ ਆ ਉਹ ਸੇਮ ਆ ਰਿਹਾ ਮੋਬਾਈਲ ਦੇ ਵਿੱਚ। ਇਹ ਵਾਲੀ ਔਰਗੈਂਜਾ ਦੀ ਸ਼ਰਟ ਰਹੇਗੀ, ਇਹ ਵਾਲੀ ਇਹਦੀ ਬਾਟਮ ਰਹੇਗੀ ਪਿਓਰ ਦੀ। ਇਹ ਤੁਸੀਂ ਨਾ ਨੇੜੇ ਤੋਂ ਆ ਜਿਹੜਾ ਉਹ ਚੈੱਕ ਕਰ ਸਕਦੇ ਹੋ। ਆ ਦੇਖੋ, ਇਹਦਾ ਜਿਹੜਾ ਵਰਕ ਹੈਗਾ ਉਹ ਸਾਰਾ ਹੀ ਕ੍ਰਾਸ ਸਟਿਚਿੰਗ ਦੇ ਵਿੱਚ ਆ। ਜਿਹੜਾ ਵਰਕ ਹੋਇਆ ਹੋਇਆ ਜੀ, ਇਹ ਕ੍ਰਾਸ ਸਟਿਚਿੰਗ ਦੇ ਵਿੱਚ ਵਰਕ ਹੋਇਆ ਹੋਇਆ। ਇਹ ਸਾਰਾ ਘੇਰੇ ਦੇ ਉੱਪਰ ਰਹੇਗਾ, ਸੈਂਟਰ ਸਾਰੀ ਫਰੰਟ ਦੇ ਵਿੱਚ ਨਿੱਕੀ ਨਿੱਕੀ ਬੂਟੀ ਰਹੇਗੀ। ਇਹ ਤੁਸੀਂ ਚੈੱਕ ਕਰ ਸਕਦੇ ਹੋ, ਘੇਰੇ ਦੇ ਉੱਪਰ ਵਰਕ ਰਹੇਗਾ ਜੀ, ਫਰੰਟ ਦੇ ਵਿੱਚ ਨਿੱਕੀ ਬੂਟੀ ਰਹੇਗੀ। ਇਹ ਵੀ ਤੁਸੀਂ ਚੈੱਕ ਕਰ ਸਕਦੇ ਹੋ, Ramtex ਦਾ ਇਹ ਸੂਟ ਰਹੇਗਾ। ਜਿਹੜਾ ਇਹਦਾ ਦੁਪੱਟਾ ਗਾ ਉਹ ਇਸ ਤੋਂ ਵੀ ਜ਼ਿਆਦਾ ਖੂਬਸੂਰਤ ਹੈ। ਆ ਦੇਖੋ, ਟੂ ਸਾਈਡ ਇਹਦੇ ਬਾਰਡਰ ਆਏਗਾ, ਸੇਮ ਕ੍ਰਾਸ ਸਟਿਚਿੰਗ ਦਾ ਹੀ ਵਰਕ ਆਊਗਾ, ਕ੍ਰਾਸ ਸਟਿਚਿੰਗ ਦਾ ਹੀ ਦੁਪੱਟੇ ਦੇ ਉੱਪਰ ਵਰਕ ਆਏਗਾ। ਸੈਂਟਰ ਦੇ ਵਿੱਚ ਆ ਦੇਖੋ ਇਦਾਂ ਬੂਟੀਆਂ ਬਣੀਆਂ ਹੋਈਆਂ ਨੇ। Ramtex ਦਾ ਇਹ ਸੂਟ ਰਹਿਣ ਵਾਲਾ, ਦੋਨੋਂ ਸਾਈਡ ਦੇ ਉੱਪਰ ਬਾਰਡਰ ਬਣਿਆ ਹੋਇਆ। ਇਹ ਕਢਾਈ ਹੈ ਜਿਹੜੀ ਭੈਣੇ, ਇਹ ਨਹੀਂ ਕਿਸੇ ਵੀ ਤਰ੍ਹਾਂ ਖਰਾਬ ਨਹੀਂ ਹੁੰਦੀ ਹੁੰਦੀ। ਇਹ ਬਹੁਤ ਸੋਹਣਾ ਵਰਕ ਹੋਇਆ ਹੋਇਆਗਾ, ਇੰਨਾ ਕੁ ਜ਼ਿਆਦਾ ਬਰੀਕ ਹੋਇਆ ਹੋਇਆ, ਤੁਸੀਂ ਐਂ ਜਮਾਂ ਚੈੱਕ ਕਰ ਸਕਦੇ ਹੋ। ਉਵੇਂ ਹੀ ਸੇਮ ਦੁਪੱਟੇ ਦੇ ਉੱਪਰ ਹੋਇਆ ਹੋਇਆ, ਉਵੇਂ ਹੀ ਸੇਮ ਸ਼ਰਟ ਦੇ ਉੱਪਰ ਹੋਇਆ ਹੈ। ਇਹ ਬਹੁਤ ਜ਼ਿਆਦਾ ਸੋਹਣਾ ਸੂਟ ਹੈਗਾ। ਜਿਹੜਾ ਇਹਦਾ ਪ੍ਰਾਈਸ ਆ ਉਹ ਸਿਰਫ ਪੈਂਤੀ ਸੌ ਰੁਪਏ ਹੀ ਲਗਾਇਆ ਗਾ। ਬਹੁਤ ਜ਼ਿਆਦਾ ਲੈਸ ਪ੍ਰਾਈਸ ਦੇ ਵਿੱਚ ਤੁਹਾਨੂੰ ਇਹ ਸੂਟ ਨੇ ਜਿਹੜੇ Ramtex ਦੇ ਆਪਾਂ ਦੇ ਰਹੇ ਆ। ਜਿਹੜੀ ਸ਼ਿਪਿੰਗ ਆ ਉਹ ਬਿਲਕੁਲ ਫ੍ਰੀ ਰਹੇਗੀ। ਇਹ ਆਪਣੇ ਕੋਲੇ ਸਿਰਫ ਸਿੰਗਲ ਸਿੰਗਲ ਪੀਸ ਬਚਿਆ ਹੋਇਆ ਜੀ। ਜੇ ਕਿਸੇ ਵੀ ਭੈਣ ਨੂੰ ਕੋਈ ਵੀ ਇਹਨਾਂ ਸੂਟਾਂ ਦੇ ਵਿੱਚੋਂ ਕੋਈ ਸੂਟ ਪਸੰਦ ਆ ਤਾਂ ਸਕਰੀਨਸ਼ਾਟ ਲੈ ਕੇ ਜਲਦੀ ਮੈਸੇਜ ਕਰਨਾ। ਜਿਹੜੀ ਭੈਣ ਨੇ ਪਹਿਲਾਂ ਕਰਤਾ ਉਸੇ ਨੂੰ ਹੀ ਸੂਟ ਮਿਲ ਜੂਗਾ। ਨੈਕਸਟ ਸੂਟ ਆ ਜਿਹੜਾ, ਇਹ ਹੈਗਾ ਆਪਣੇ ਕੋਲੇ ਜਾਰਜਟ ਤੇ। ਆ ਤੁਸੀਂ ਚੈੱਕ ਕਰੋ, ਇਹ ਵਾਲਾ ਸੂਟ ਆ ਜਿਹੜਾ ਇਹ ਹੈਗਾ ਪਿਓਰ ਜਾਰਜਟ ਦੇ ਉੱਪਰ, ਇੰਨੀ ਕੁ ਜ਼ਿਆਦਾ ਸੌਫਟ ਆ ਜੀ, ਆ ਤੁਸੀਂ ਚੈੱਕ ਕਰ ਸਕਦੇ ਹੋ, ਬਿਲਕੁਲ ਹੀ ਹਾਰਡ ਨਹੀਂ ਹੈਗੀ। ਤੁਸੀਂ ਨਾ ਦੇਖ ਕੇ ਇਦਾਂ ਨਹੀਂ ਦੱਸ ਸਕਦੇ ਵੀ ਇਹ ਜਾਰਜਟ ਆ, ਇੰਨੀ ਕੁ ਜ਼ਿਆਦਾ ਸੌਫਟ ਆ। ਆ ਤੁਸੀਂ ਚੈੱਕ ਕਰ ਲਓ, ਇਹਦੇ ਵਿੱਚ ਨਾ ਸਾਰੇ ਦੇ ਵਿੱਚ ਆਰੀ ਵਰਕ ਆ ਜਿਹੜਾ ਉਹ ਹੋਇਆ ਹੋਇਆ। ਸਾਰੀ ਸ਼ਰਟ ਦੇ ਵਿੱਚ ਫਰੰਟ ਬੈਕ ਦੋਨੋਂ ਸਾਈਡ ਤੇ ਆਰੀ ਵਰਕ ਆ ਜਿਹੜਾ ਉਹ ਹੋਇਆ ਹੋਇਆ।
ਜਿਹੜੀ ਇਹਦੀ ਬਾਟਮ ਆ ਗਈ, ਉਹ ਵਾਲੀ, ਇਹ ਵਾਲੀ ਹੈਗੀ ਆ ਸਿਲਕ ਦੀ ਬਾਟਮ। ਸਿਲਕ ਦੀ ਇਹਦੇ ਨਾਲ ਬਾਟਮ ਰਹੇਗੀ। ਇਹ ਤੁਸੀਂ ਦੇਖ ਸਕਦੇ ਹੋ, ਬਾਟਮ ਆ ਜਿਹੜੀ ਉਹਦੇ ਉੱਪਰ ਵੀ ਆਪਣਾ ਵਰਕ ਕੀਤਾ ਹੋਇਆ। ਜਿਹੜਾ ਇਹਦੇ ਨਾਲ ਦੁਪੱਟਾ ਰਹੇਗਾ, ਆ ਦੇਖੋ, ਇਹ ਵਾਲਾ ਜਾਰਜਟ ਦਾ ਦੁਪੱਟਾ ਰਹੇਗਾ। ਇਹ ਵਾਲਾ ਜਾਰਜਟ ਦਾ ਦੁਪੱਟਾ ਰਹੇਗਾ। ਜਿਹੜਾ ਇਹਦਾ ਪ੍ਰਾਈਸ ਆ, ਉਹ ਸਿਰਫ ਸਤਾਈ ਸੌ ਰੁਪਏ ਰਹੇਗਾ। ਸ਼ਿਪਿੰਗ ਆ ਜਿਹੜੀ ਉਹ ਬਿਲਕੁਲ ਫ੍ਰੀ ਰਹੇਗੀ। ਜੇ ਕਿਸੇ ਵੀ ਭੈਣ ਨੂੰ ਇਹਨਾਂ ਸੂਟਾਂ ਦੇ ਵਿੱਚੋਂ ਕੋਈ ਵੀ ਸੂਟ ਪਸੰਦ ਹੋਵੇ, ਪਲੀਜ਼ ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ WhatsApp ਦੇ ਉੱਪਰ ਤੁਸੀਂ ਮੈਸੇਜ ਜਿਹੜਾ ਉਹ ਕਰ ਸਕਦੇ ਹੋ। ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਧੰਨਵਾਦ ਜੀ।